ਪਰ ਨਾਮ ਜਪਣ ਦਾ ਤਾਂ ਹਰ ਵੇਲੇ ਮਹਾਤਮ ਹੈ। ਜਦੋਂ ਮਰਜ਼ੀ ਜਪ ਲਓ, ਸ਼ਾਮ ਨੂੰ ਜਪ ਲਓ, ਸਵੇਰੇ ਜਪ ਲਓ, ਦੁਪਹਿਰੇ ਜਪ ਲਓ, ਜਦੋਂ ਵੀ ਜਪੋਗੇ ਓਨਾ ਹੀ ਮਹਾਤਮ ਹੈ। ਪਰ ਜਿਹਨੇ ਜਪਣਾ ਉਹਦੀ ਗੱਲ ਹੈ, ਜਿਹਨੇ ਜਪਣਾ ਹੀ ਨਹੀਂ ਉਹਨੇ ਤੇ ਇਹੀ ਆਖਣਾ ਜੀ ਬਸ ਕੰਮ ਜੇ ਤੁਹਾਨੂੰ ਪਤਾ ਜੀ। ਇਹਦਾ ਮਤਲਬ ਜ਼ਬਾਨ ਹਲ ਵਾਹੁੰਦੀ ਹੈ ਕਿ ਟਰੈਕਟਰ ਚਲਾਉਂਦੀ ਹੈ ਜ਼ਬਾਨ? ਜ਼ਬਾਨ ਤਾਂ ਕੰਮ ਹੀ ਕੋਈ ਨਹੀਂ ਕਰਦੀ। ਜ਼ਬਾਨ ਤਾਂ ਦੋ ਕਰਦੀ ਹੈ, ਜਾਂ ਚੁਗਲੀਆਂ ਜਾਂ ਸਿਮਰਨ। ਹੁਣ ਆਪਾਂ ਦੇਖਣਾ ਹੈ ਚੁਗਲੀਆਂ ਕਰਨੀਆਂ ਨੇ ਜਾਂ ਸਿਮਰਨ ਕਰਨਾ। ਜੇ ਜਪਣਾ ਫਿਰ ਤਾਂ ਕੰਮ ਕਰਦਿਆਂ ਵੀ ਜਪ ਲਾਂਗੇ ਆਪਾਂ। ਤੁਸੀਂ ਸਮਾਣੇ ਜਾ ਰਹੇ ਹੋ ਗੱਡੀ ਤੇ, ਮੋਟਰਸਾਈਕਲ ਤੇ, ਅੱਧਾ ਘੰਟਾ ਲੱਗਣਾ, ਸਿਮਰਨ ਕਰਦੇ ਜਾਓ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਮੂਲ ਮੰਤਰ ਜਪਦੇ, ਅੱਧਾ ਘੰਟਾ ਹੁੰਦਾ, ਘੰਟਾ ਹੋ ਗਿਆ ਨਾ, ਜਪਿਆ ਗਿਆ। ਪਰ ਉਹ ਕੰਨਾਂ 'ਚ ਤਾਂ ਗਾਣੇ ਚੱਲ ਰਹੇ ਨੇ, ਨਾਮ ਕਿਹੜਾ ਜਪਣਾ। ਤੂੰ ਮਰ ਗਿਆ ਵੇ, ਤੂੰ ਬਚ ਗਿਆ ਵੇ, ਆਹੀ ਸੁਣਨਾ, ਹੋਰ ਕੀ ਹੈ। ਉਹ ਰੱਬ ਦਾ ਨਾਮ ਸੁਣ, ਬਾਣੀ ਸੁਣ, ਤੇਰੇ ਕੰਨ ਪਵਿੱਤਰ ਹੋਏ। ਸਰਵਣੋ ਮੇਰਿਓ ਸਾਚੈ ਸੁਣਨੈ ਨੂੰ ਪਠਾਏ। ਸਰੀਰ ਲਾਏ। ਗੁਰੂ ਅਮਰਦਾਸ ਜੀ ਕਹਿੰਦੇ ਨੇ ਕਾਹਦੇ ਵਾਸਤੇ ਲਾਏ ਨੇ ਕੰਨ? ਸਿਰਫ ਬਾਣੀ ਸੁਣਨ ਵਾਸਤੇ ਲਾਏ ਨੇ, ਨਾਮ ਸੁਣਨ ਵਾਸਤੇ। ਤੇ ਤੂੰ ਸੁਣਦਾ ਕੀ ਹੈ? ਮੈਲ ਜਾ ਰਹੀ ਹੈ ਕੰਨਾਂ ਰਾਹੀਂ ਤੇਰੇ ਅੰਦਰ ਮੈਲ।